ਆਪਣੇ ਸਹੁਰੇ ਦੇ ਨਾਲ ਕੰਮ ਤੇ ਆਈ ਅਮਨਦੀਪ ਕੌਰ। ਬਿੱਕਰ ਸਿੰਘ ਅਤੇ ਅਮਨਦੀਪ ਇੱਕ ਸਟੋਰ ਦੇ ਉੱਪਰ ਕੰਮ ਕਰਦੇ ਸੀ, ਆਪਣਾ ਸਟੋਰ ਸੀ ਇਹਨਾਂ ਦਾ, ਇੱਥੇ ਕੰਮ ਚਲਾਉਂਦੇ ਸੀ। ਪਰ ਇੱਕ ਦਿਨ ਅਚਾਨਕ ਜਦੋਂ ਗਾਹਕ ਇੱਥੇ ਆਉਂਦਾ ਹੈ ਤਾਂ ਦੇਖਦਾ ਹੈ ਕਿ ਬੇਸਮੈਂਟ ਦੇ ਵਿੱਚ ਅਮਨਦੀਪ ਖੂਨ ਦੇ ਨਾਲ ਲਥਪਥ ਪਈ ਸੀ ਅਤੇ ਕੋਲ ਹੀ ਉਸਦਾ ਇਹ ਸਹੁਰਾ ਵੀ ਜ਼ਖਮੀ ਹਾਲਤ ਦੇ ਵਿੱਚ ਸੀ। ਉਸਨੇ ਪੁਲਿਸ ਨੂੰ ਫੋਨ ਕਰਕੇ ਸੂਚਿਤ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਕੁਝ ਵੀ ਇਸ ਸਹੁਰੇ ਦੇ ਵੱਲੋਂ ਦੱਸਿਆ ਗਿਆ, ਉਹ ਸੁਣ ਕੇ ਹਰੇਕ ਦੇ ਰੌਂਗਟੇ ਖੜੇ ਹੋ ਗਏ। ਉਸ ਦਾ ਕਹਿਣਾ ਸੀ ਕਿ ਮੇਰੀ ਨੂੰਹ ਅਮਨਦੀਪ ਕਰੈਕਟਰ ਦੀ ਸਹੀ ਨਹੀਂ ਹੈ, ਉਹ ਕਿਸੇ ਮੁੰਡੇ ਦੇ ਕੋਲ ਜਾਣਾ ਚਾਹੁੰਦੀ ਸੀ, ਮੇਰੇ ਪੁੱਤ ਨੂੰ ਛੱਡਣਾ ਚਾਹੁੰਦੀ ਸੀ, ਮੇਰੇ ਨਾਲ ਗਲਤ ਸਬੰਧ ਬਣਾਉਣਾ ਚਾਹੁੰਦੀ ਸੀ। ਇਹੋ ਜਿਹੀਆਂ ਗੱਲਾਂ ਇਸ ਸਹੁਰੇ ਦੇ ਵੱਲੋਂ ਆਖੀਆਂ ਗਈਆਂ ਕਿ ਪੁਲਿਸ ਨੂੰ ਵੀ ਯਕੀਨ ਕਰਨਾ ਔਖਾ ਹੋ ਗਿਆ। ਇਸ ਮਗਰੋਂ ਆਂਢ ਗੁਆਂਢ ਦੇ ਸਮੇਤ ਰਿਸ਼ਤੇਦਾਰਾਂ ਤੋਂ ਪੁੱਛਗਿੱਛ ਕੀਤੀ ਗਈ, ਕਾਲ ਡਿਟੇਲ ਕੱਢੀ ਗਈ, ਮੈਸੇਜਿਸ, ਈਮੇਲ ਚੈੱਕ ਕੀਤੀਆਂ ਗਈਆਂ। ਉਸ ਦੇ ਵਿੱਚ ਸਭ ਕੁਝ ਸਾਫ਼ ਹੋਇਆ ਕਿ ਆਖਿਰਕਾਰ ਇਸ ਦੇ ਪਿੱਛੇ ਦਾ ਮਾਮਲਾ ਕੀ ਹੈ। ਇੱਕ ਸ਼ਰੀਫ ਕੁੜੀ ਜਿਸ ਦੀ ਮ੍ਰਿਤਕ ਦੇਹ, ਜਿਸ ਦੀ ਉਮਰ ਵੀ ਮਹਿਜ਼ ਇੱਕੀ ਸਾਲ ਦੀ ਸੀ, ਉਸ ਦੇ ਹੀ ਸਟੋਰ ਦੇ ਵਿੱਚੋਂ, ਬੇਸਮੈਂਟ ਦੇ ਵਿੱਚੋਂ ਮਿਲਣ ਤੋਂ ਬਾਅਦ ਉਸ ਦੇ ਬੱਚੇ ਦਾ ਕੀ ਹਾਲ ਹੋਇਆ ਹੋਣਾ, ਜਿਸ ਨੂੰ ਕਿ ਪਾਲ ਪੋਸ ਕੇ ਇਸ ਕੁੜੀ ਦੇ ਮਾਪਿਓ ਨੇ ਹੀ ਵੱਡਾ ਕੀਤਾ ਸੀ। ਨਾਨਕੇ ਘਰ ਦੇ ਵਿੱਚ ਉਹ ਪਲਿਆ ਸੀ ਅਤੇ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਦੇ ਹੀ ਦਾਦੇ ਦੇ ਵੱਲੋਂ ਜੋ ਕੁਝ ਆਖਿਆ ਜਾ ਰਿਹਾ ਹੈ, ਉਹ ਸੁਣ ਕੇ ਕੋਈ ਵੀ ਸ਼ਰਮ ਦੇ ਨਾਲ ਪਾਣੀ ਪਾਣੀ ਹੋ ਜਾਵੇ। ਇਸ ਪੂਰੀ ਘਟਨਾ ਨੂੰ ਲੈ ਕੇ ਕਿਹੜੇ ਖੁਲਾਸੇ ਹੋਏ ਨੇ, ਕਿਸ ਅੰਜਾਮ ਤੇ ਇਹ ਸਾਰਾ ਮਾਮਲਾ ਪਹੁੰਚਿਆ, ਕਿਹਨੂੰ ਇਸ ਦੇ ਵਿੱਚ ਸਜ਼ਾ ਹੋਈ, ਕਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਇੱਕੀ ਸਾਲ ਦੀ ਜਵਾਨ ਕੁੜੀ ਦੀ ਜਾਨ ਕਿਵੇਂ ਲਈ ਗਈ, ਜਾਣਦੇ ਹਾਂ। ਵਿਆਹ ਤੋਂ ਬਾਅਦ ਕੁਝ ਲੋਕਾਂ ਨੂੰ ਆਦਤ ਹੁੰਦੀ ਹੈ ਕਿ ਉਹ ਆਪਣੀਆਂ ਨੂੰਹਾਂ ਨੂੰ ਕੰਟਰੋਲ ਦੇ ਵਿੱਚ ਰੱਖਣ ਅਤੇ ਇਸੇ ਦਬਾਅ ਅਤੇ ਕੰਟਰੋਲ ਦੇ ਕਾਰਨ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ ਕਿ ਇੱਕ ਦੂਸਰੇ ਦੀ ਉਹ ਜਾਨ ਤੱਕ ਲੈ ਲੈਂਦੇ ਨੇ। ਕੈਨੇਡਾ ਦੇ ਮਿਸੀਸਾਗਾ ਦੇ ਵਿੱਚ ਏਅਰਪੋਰਟ ਤੇ ਫੂਡ ਨਾਂ ਦੇ ਸਟੋਰ ਤੇ ਇੱਕ ਕੰਮ ਕਰਦਾ ਹੋਇਆ ਬੰਦਾ ਇੱਕ ਦਿਨ ਅਚਾਨਕ ਇੱਥੇ ਗਾਹਕ ਆਉਂਦਾ ਹੈ ਅਤੇ ਦੇਖਦਾ ਹੈ ਕਿ ਇੱਥੇ ਅਮਨਦੀਪ ਕੌਰ ਅਤੇ ਬਿੱਕਰ ਸਿੰਘ ਦੋਵਾਂ ਦੀਆਂ ਖੂਨ ਦੇ ਨਾਲ ਲਥਪਥ ਮ੍ਰਿਤਕ ਦੇਹਾਂ ਉਸ ਨੂੰ ਲੱਗਦੀਆਂ ਨੇ ਕਿ ਪਈਆਂ ਨੇ, ਪਰ ਜਦੋਂ ਚੈੱਕ ਕੀਤਾ ਜਾਂਦਾ ਹੈ ਤਾਂ ਬਿੱਕਰ ਸਿੰਘ ਜਿੰਦਾ ਨਿਕਲਦਾ ਹੈ, ਜਦੋਂ ਕਿ ਅਮਨਦੀਪ ਕੌਰ ਦੀ ਜਾਨ ਜਾ ਚੁੱਕੀ ਸੀ। ਲਹੂ ਲੁਹਾਨ ਉਹ ਬਾਥਰੂਮ ਦੇ ਵਿੱਚ ਪਈ ਸੀ। ਅਮਨਦੀਪ ਕੌਰ ਦੀ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਖੂਨੋ ਖੂਨ ਹੋਈ ਨੂੰ ਦੇਖਦੇ ਨੇ ਪੁਲਿਸ ਵਾਲੇ, ਤਾਂ ਇਸ ਮਗਰੋਂ ਉਸ ਨੂੰ ਹਸਪਤਾਲ ਜ਼ਰੂਰ ਲਿਜਾਇਆ ਜਾਂਦਾ ਹੈ ਅਤੇ ਨਾਲ ਹੀ ਬਿੱਕਰ ਸਿੰਘ ਨੂੰ ਵੀ ਉੱਥੇ ਪਹੁੰਚਾਇਆ ਜਾਂਦਾ ਹੈ। ਤਫਤੀਸ਼ ਸ਼ੁਰੂ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਕਮਿੱਕਰ ਸਿੰਘ ਸਹੁਰੇ ਦੇ ਕੋਲ ਪੁਲਿਸ ਜਾਂਦੀ ਹੈ, ਪੁੱਛਣਾ ਸ਼ੁਰੂ ਕਰਦੀ ਹੈ ਕਿ ਕਿਵੇਂ ਹੋਇਆ ਇਹ ਸਭ ਕੁਝ, ਤਾਂ ਸਹੁਰਾ ਦੁਖੀ ਹੁੰਦਾ ਹੈ ਇਹ ਸੁਣ ਕੇ ਕਿ ਉਸ ਦੀ ਨੂੰਹ ਖਤਮ ਹੋ ਚੁੱਕੀ ਹੈ। ਉਸ ਦਾ ਕਹਿਣਾ ਹੁੰਦਾ ਹੈ ਕਿ ਚਾਕੂ ਦੇ ਨੋਕ ਤੇ ਮੇਰੀ ਨੂੰਹ ਨੂੰ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਸੀ, ਚਾਰ ਪੰਜ ਨਕਾਬਪੋਸ਼ ਇੱਥੇ ਆਏ ਸੀ। ਪੁਲਿਸ ਦੇ ਵੱਲੋਂ ਦੁਕਾਨ ਅਤੇ ਸਟੋਰ ਤੇ ਆ ਕੇ ਜਦੋਂ ਦੇਖਿਆ ਜਾਂਦਾ ਹੈ ਤੇ ਉਸ ਦੇ ਬਿਆਨਾਂ ਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਦੁਕਾਨ ਤੇ ਕੋਈ ਵੀ ਚੀਜ਼ ਹਿੱਲੀ ਤੱਕ ਨਹੀਂ। ਜੇਕਰ ਇੱਥੇ ਜ਼ੋਰ ਜ਼ਬਰਦਸਤੀ ਕੀਤੀ ਗਈ ਹੋਣੀ ਹੈ ਤਾਂ ਕੋਈ ਸਮਾਨ ਖਿੰਡਿਆ ਹੋਣਾ ਹੈ, ਪਰ ਇੱਥੇ ਇਹੋ ਜਿਹਾ ਕੁਝ ਵੀ ਨਹੀਂ ਸੀ। ਪੁਲਿਸ ਨੂੰ ਸ਼ੱਕ ਹੋਇਆ ਕਿ ਕੁੜੀ ਨੂੰ ਕਤਲ ਕਰਨ ਵਾਲਾ ਸ਼ਾਇਦ ਕੋਈ ਹੋਰ ਹੀ ਹੈ, ਜਿਸ ਨੂੰ ਬਚਾਉਣ ਦੀ, ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਦਮਾਸ਼ਾਂ ਦੀ ਗੱਲ ਇੱਥੇ ਸਹੁਰੇ ਦੇ ਵੱਲੋਂ ਕੀਤੀ ਗਈ ਸੀ, ਜੋ ਕਿ ਝੂਠ ਨਜ਼ਰ ਆ ਰਹੀ ਸੀ। ਪੁਲਿਸ ਨੇ ਹੁਣ ਹਰ ਪਾਸੇ ਤੋਂ ਸਰਚ ਕਰਨਾ ਸ਼ੁਰੂ ਕਰ ਦਿੱਤਾ ਕਿ ਕਿਸੇ ਹੋਰ ਸੀਸੀਟੀਵੀ ਕੈਮਰੇ ਦੇ ਵਿੱਚ ਕੁਝ ਮੁੰਡਿਆਂ ਦਾ ਗਰੁੱਪ ਜਾਂ ਬਦਮਾਸ਼ਾਂ ਦਾ ਗਰੁੱਪ ਦੇਖਣ ਨੂੰ ਮਿਲੇ, ਪਰ ਇਹੋ ਜਿਹਾ ਵੀ ਨਹੀਂ ਹੋਇਆ। ਸੀਸੀਟੀਵੀ ਕੈਮਰੇ ਸਾਰੇ ਚੈੱਕ ਕਰ ਲਏ ਗਏ। ਪਤਾ ਲੱਗਦਾ ਹੈ ਕਿ ਪੰਜ ਛੇ ਮੁੰਡੇ ਨਾ ਤਾਂ ਕੋਈ ਸਟੋਰ ਤੇ ਆਇਆ ਤੇ ਨਾ ਹੀ ਆਸੇ-ਪਾਸੇ ਦੀ ਕਿਸੇ ਗਲੀ ਦੇ ਵਿੱਚੋਂ ਲੰਘਿਆ। ਪੁਲਿਸ ਤਫਤੀਸ਼ ਜਾਰੀ ਰੱਖਦੀ ਹੈ। ਇੱਕੀ ਸਾਲ ਦੀ ਜਵਾਨ ਕੁੜੀ ਦੀ ਜਾਨ ਗਈ ਸੀ, ਜਿਸ ਦਾ ਨਾਮ ਅਮਨਦੀਪ ਕੌਰ ਸੀ। ਇਸ ਘਰ ਦੀ ਨੂੰਹ ਸੀ ਉਹ ਅਤੇ ਨਾਲ ਹੀ ਗਵਾਂਢੀਆਂ ਦੇ ਕੋਲੋਂ ਹੁਣ ਜਦੋਂ ਪੁੱਛਗਿੱਛ ਸ਼ੁਰੂ ਕੀਤੀ ਗਈ, ਰਿਸ਼ਤੇਦਾਰਾਂ ਦੇ ਕੋਲੋਂ ਪੁੱਛਿਆ ਗਿਆ ਤਾਂ ਇਸ ਕੁੜੀ ਦੀ ਕਜ਼ਨ ਕਿਰਨਦੀਪ ਦੇ ਵੱਲੋਂ ਪੁਲਿਸ ਨੂੰ ਦੱਸਿਆ ਗਿਆ ਕਿ ਕਿਸ ਤਰ੍ਹਾਂ ਦੇ ਨਾਲ ਘਰ ਦੇ ਵਿੱਚ ਉਸ ਨਾਲ ਮਾੜਾ ਸਲੂਕ ਕੀਤਾ ਜਾਂਦਾ ਸੀ। ਇਸ ਘਰ ਦੀ ਨੂੰਹ ਅਮਨਦੀਪ ਕੌਰ ਦੇ ਨਾਲ ਸਹੁਰਾ ਹੀ ਸਭ ਤੋਂ ਜ਼ਿਆਦਾ ਬਦਸਲੂਕੀ ਕਰਦਾ ਸੀ, ਪਰ ਫਿਰ ਵੀ ਉਹ ਇੱਕੋ ਘਰ ਦੇ ਪਰਿਵਾਰਿਕ ਜੀਅ ਹੋਣ ਦੇ ਨਾਤੇ, ਇੱਕੋ ਥਾਂ ਤੇ ਕੰਮ ਕਰਦੇ ਹੋਣ ਦੇ ਨਾਤੇ ਕਿਸੇ ਤਰ੍ਹਾਂ ਜ਼ਿੰਦਗੀ ਕੱਟ ਰਹੇ ਸਨ। ਦੋ ਹਜ਼ਾਰ ਪੰਜ ਦੇ ਵਿੱਚ ਗੁਰਿੰਦਰ ਸਿੰਘ ਦੇ ਨਾਲ ਅਮਨਦੀਪ ਦਾ ਵਿਆਹ ਹੋਇਆ ਸੀ। ਕੈਨੇਡਾ ਤੋਂ ਆਇਆ ਸੀ ਇਹ ਮੁੰਡਾ। ਵਿਆਹ ਦੇ ਮਗਰੋਂ ਕੁੜੀ ਇੱਥੇ ਆ ਕੇ ਨਾਲ ਰਹਿਣ ਲੱਗ ਪਈ, ਪਰ ਸਹੁਰਾ ਹਮੇਸ਼ਾ ਹੀ ਉਸ ਨੂੰ ਆਪਣੇ ਕੰਟਰੋਲ ਦੇ ਹੇਠਾਂ ਰੱਖਣ ਦੀ ਕੋਸ਼ਿਸ਼ ਕਰਦਾ ਸੀ। ਉਸ ਨੂੰ ਇਕੱਲੇ ਕਿਤੇ ਜਾਣ ਨਹੀਂ ਦਿੰਦਾ ਸੀ, ਗੁਰੂ ਘਰ ਵੀ ਨਹੀਂ ਜਾਣ ਦਿੰਦਾ ਸੀ। ਅਤੇ ਹੁਣ ਘਰ ਦੇ ਵਿੱਚ ਬੱਚਾ ਜਦੋਂ ਪੈਦਾ ਹੋ ਗਿਆ ਤਾਂ ਫਿਰ ਵੀ ਬੱਚੇ ਨੂੰ ਸੰਭਾਲਣ ਦੇ ਲਈ ਉਸ ਨੂੰ ਅਮਨਦੀਪ ਨੂੰ ਨਾਨਕੇ ਘਰ ਛੱਡਣਾ ਪਿਆ। ਕਿੰਨੇ ਹੀ ਇਹੋ ਜਿਹੇ ਕੇਸ ਹੁਣ ਤੱਕ ਦੇਖੇ ਗਏ ਕਿ ਮੁੰਡੇ ਦੇ ਮਾਂ-ਪਿਓ ਘਰ ਹੋਏ ਬੱਚਿਆਂ ਨੂੰ ਸਾਂਭਦੇ ਤੱਕ ਨਹੀਂ, ਪਾਲਦੇ ਤੱਕ ਨਹੀਂ, ਪਰ ਉਹ ਹੱਕ ਇਹਨਾਂ ਤੇ ਪੂਰਾ ਜਤਾਉਂਦੇ ਨੇ। ਇਸ ਘਟਨਾ ਦੇ ਵਿੱਚ ਵੀ ਇਹੀ ਸੀ ਕਿ ਅਮਨਦੀਪ ਨੇ ਆਪਣੇ ਮਾਂ-ਬਾਪ ਦੇ ਕੋਲ ਬੱਚੇ ਨੂੰ ਛੱਡਿਆ ਤਾਂ ਕਿ ਉਹ ਆਪਣੀ ਵਿਆਹੁਤਾ ਜ਼ਿੰਦਗੀ ਨੂੰ ਅਤੇ ਘਰ ਦੇ ਕੰਮਾਂ ਕਾਰਾਂ ਨੂੰ ਆਪਣੇ ਹੱਥੀਂ ਕਰ ਸਕੇ ਅਤੇ ਆਪਣੇ ਸਹੁਰਿਆਂ ਤੋਂ ਕੋਈ ਗੱਲ ਉਹ ਨਾ ਸੁਣੇ।
ਉਸਨੇ ਆਪਣੇ ਮੁੰਡੇ ਨੂੰ ਪਿੰਡ ਛੱਡ ਦਿੱਤਾ। ਮਾਂ ਆਪ ਕੰਮ ਕਰਦੀ ਸੀ ਦਿਨ ਰਾਤ ਅਤੇ ਹੁਣ ਉਹ ਸਹੁਰੇ ਦੇ ਕੰਟਰੋਲ ਤੋਂ ਬਾਹਰ ਆਉਣਾ ਚਾਹੁੰਦੀ ਸੀ। ਉਸਨੂੰ ਇਹੀ ਲੱਗਦਾ ਸੀ ਕਿ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਵੀ ਦੇਖਣੀ ਹੈ, ਆਪਣੇ ਪੈਰਾਂ ਤੇ ਵੀ ਖੜ੍ਹੀ ਹੋ ਚੁੱਕੀ ਹਾਂ, ਤਾਂ ਮੈਂ ਇਸ ਦੇ ਪ੍ਰਭਾਵ ਹੇਠ ਨਹੀਂ ਰਹਿਣਾ। ਹੁਣ ਪਤਾ ਲੱਗਦਾ ਹੈ ਕਿ ਦੋ ਹਜ਼ਾਰ ਅੱਠ ਦੇ ਵਿੱਚ ਇੱਕ ਸਟੋਰ ਜਿਹੜਾ ਇਹ ਖੋਲ੍ਹਿਆ ਗਿਆ ਸੀ, ਜਿੱਥੇ ਅਮਨਦੀਪ ਦੀ ਜਾਨ ਗਈ ਹੈ, ਇਹ ਲੋਨ ਲਿਆ ਗਿਆ ਸੀ ਅਤੇ ਇਹ ਲੋਨ ਪਤੀ ਪਤਨੀ ਨੇ ਲਿਆ ਸੀ। ਇਸ ਲੋਨ ਦੇ ਬਾਰੇ ਇਹ ਗੱਲ ਕਹੀ ਜਾਂਦੀ ਸੀ ਕਿ ਜੇਕਰ ਕਿਸੇ ਇੱਕ ਦੀ ਜਾਨ ਚਲੀ ਗਈ ਤਾਂ ਲੋਨ ਮਾਫ ਹੋ ਜਾਣਾ। ਪਤਾ ਨਹੀਂ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਪਰ ਇਹ ਸੁਣਨ ਦੇ ਵਿੱਚ ਆਇਆ। ਹੁਣ ਸਿੱਧਾ ਸ਼ੱਕ ਕਮਿੱਕਰ ਸਿੰਘ ਸਹੁਰੇ ਤੇ ਪਿਆ ਅਤੇ ਉਸ ਨੂੰ ਪੁੱਛਗਿੱਛ ਕੀਤੀ ਜਾਂਦੀ ਹੈ, ਕਿਉਂਕਿ ਉਸ ਦਾ ਕਰੈਕਟਰ ਵੈਸੇ ਹੀ ਖਰਾਬ ਦੱਸਿਆ ਜਾਂਦਾ ਹੈ। ਪੁਲਿਸ ਨੂੰ ਪਤਾ ਲੱਗਦਾ ਹੈ ਕਿ ਉਹ ਇੱਕੀ ਸਾਲਾ ਨੂੰਹ ਦੇ ਬਾਹਰ ਰਿਲੇਸ਼ਨਾਂ ਦੀ ਗੱਲ ਕਰਦਾ ਹੈ, ਆਪਣੀ ਨੂੰਹ ਦੇ ਬਾਰੇ ਗਲਤ ਮਲਤ ਬਿਆਨ ਦਿੰਦਾ ਹੈ। ਉਹ ਇਹ ਨਹੀਂ ਦੱਸਣਾ ਚਾਹੁੰਦਾ ਸੀ ਕਿ ਆਖਿਰਕਾਰ ਉਸ ਦਿਨ ਸਟੋਰ ਦੇ ਵਿੱਚ ਹੋਇਆ ਕੀ, ਕਿਉਂਕਿ ਜੇ ਉਹ ਸੱਚ ਦੱਸਦਾ ਤਾਂ ਉਸਦੀ ਆਪਣੀ ਜ਼ਿੰਦਗੀ ਖਤਰੇ ਦੇ ਵਿੱਚ ਪੈਣੀ ਸੀ। ਇਸ ਕਰਕੇ ਉਹ ਝੂਠ ਬੋਲਦਾ ਹੈ ਕਿ ਉਸਦੀ ਇੱਕੀ ਸਾਲ ਦੀ ਨੂੰਹ ਦੇ ਅਮਨਦੀਪ ਦੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਸੀ। ਉਸਨੇ ਕਿਹਾ ਕਿ ਇਹਨੇ ਮੇਰੇ ਮੁੰਡੇ ਨੂੰ ਛੱਡ ਕੇ ਚਲੀ ਜਾਣਾ ਸੀ ਅਤੇ ਇਸ ਕਰਕੇ ਮੈਂ ਹੀ ਇਸ ਦੀ ਜਾਨ ਲਈ ਹੈ। ਜਦੋਂ ਉਸਦਾ ਇਹ ਝੂਠ ਵੀ ਨਹੀਂ ਚੱਲ ਰਿਹਾ ਸੀ ਤਾਂ ਉਸਨੇ ਇਸ ਤੋਂ ਵੀ ਅੱਗੇ ਵਧਦੇ ਹੋਏ ਲੋਕਾਂ ਨੂੰ ਹੀ ਸ਼ਰਮਸਾਰ ਕਰ ਦੇਣ ਵਾਲੀ ਗੱਲ ਆਖੀ। ਉਸਨੇ ਕਿਹਾ ਕਿ ਮੇਰੀ ਨੂੰਹ ਮੇਰੇ ਨਾਲ ਸਬੰਧ ਬਣਾਉਣਾ ਚਾਹੁੰਦੀ ਸੀ। ਇੰਨੇ ਘਟੀਆ ਇਲਜ਼ਾਮ ਇੱਕ ਸਹੁਰੇ ਦੇ ਵੱਲੋਂ ਲਗਾਏ ਗਏ। ਉਸ ਦਾ ਕਹਿਣਾ ਸੀ ਕਿ ਮੈਂ ਉਸ ਨੂੰ ਮਨ੍ਹਾ ਕੀਤਾ ਪਰ ਉਹ ਹਟੀ ਨਹੀਂ, ਜਿਸ ਦੇ ਚਲਦੇ ਹੋਏ ਮੈਂ ਹੀ ਉਸ ਦੀ ਜਾਨ ਲਈ ਹੈ। ਹੁਣ ਜਦੋਂ ਪੁਲਿਸ ਨੂੰ ਇਹ ਬਿਆਨ ਦਿੱਤੇ ਗਏ ਤਾਂ ਪੁਲਿਸ ਦਾ ਤਾਂ ਇਹ ਫਰਜ਼ ਬਣਦਾ ਸੀ ਕਿ ਉਹ ਜਾਂਚ ਪੜਤਾਲ ਕਰਨ। ਉਹਨਾਂ ਦੇ ਵੱਲੋਂ ਅਮਨਦੀਪ ਦੀ ਕਾਲ ਡਿਟੇਲ ਦੇਖੀ ਗਈ, ਅਮਨ ਦੇ ਫੋਨ ਮੈਸੇਜਸ ਚੈੱਕ ਕੀਤੇ ਗਏ, ਲੋਕਾਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਤਾਂ ਸਿਰਫ ਇਹੀ ਪਤਾ ਲੱਗਿਆ ਕਿ ਅਮਨ ਬਹੁਤ ਹੀ ਸ਼ਰੀਫ ਕੁੜੀ ਸੀ, ਕਿਸੇ ਦੇ ਨਾਲ ਉਹ ਫਾਲਤੂ ਗੱਲਬਾਤ ਨਹੀਂ ਕਰਦੀ ਸੀ, ਕਿਸੇ ਨੂੰ ਫਾਲਤੂ ਪੁੱਛਦੀ ਦੱਸਦੀ ਨਹੀਂ ਸੀ। ਅਤੇ ਹੁਣ ਪੁਲਿਸ ਦੇ ਕੋਲ ਸਹੁਰੇ ਦੇ ਖਿਲਾਫ ਇਹ ਸਭ ਕੁਝ ਪਤਾ ਲੱਗਿਆ ਕਿ ਇਹ ਇੱਕ ਘਟੀਆ ਸੋਚ ਦਾ ਮਾਲਕ ਹੈ, ਆਪਣੀ ਨੂੰਹ ਨੂੰ ਬਦਨਾਮ ਕਰ ਰਿਹਾ ਹੈ, ਉਸ ਨੂੰ ਕੰਟਰੋਲ ਕਰਨਾ ਚਾਹੁੰਦਾ ਸੀ ਅਤੇ ਇਸ ਦੇ ਚਲਦੇ ਹੋਏ ਹੀ ਉਸਨੇ ਉਸ ਦੀ ਜਾਨ ਲਈ ਹੈ। ਇਹ ਜ਼ਰੂਰ ਹੋ ਸਕਦਾ ਹੈ ਕਿ ਇਸ ਘਟੀਆ ਸਹੁਰੇ ਨੇ ਹੀ ਆਪਣੀ ਨੂੰਹ ਦੀ ਇੱਜ਼ਤ ਨੂੰ ਹੱਥ ਪਾਇਆ ਹੋਵੇ, ਪਰ ਇਹ ਨਹੀਂ ਹੋ ਸਕਦਾ ਕਿ ਨੂੰਹ ਆਪਣੇ ਸਹੁਰੇ ਨੂੰ ਸਬੰਧ ਬਣਾਉਣ ਦੇ ਲਈ ਕਹਿੰਦੀ ਹੋਵੇ। ਇਸ ਮਾਮਲੇ ਦੇ ਵਿੱਚ ਇਹੀ ਸਾਹਮਣੇ ਆਇਆ। ਤਾਂ ਖੈਰ, ਇੰਨੇ ਗਲਤ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਪੁਲਿਸ ਨੇ ਸਾਰਾ ਸੱਚ ਲਿਆ ਕੇ ਸਾਹਮਣੇ ਰੱਖ ਦਿੱਤਾ। ਸਾਰਿਆਂ ਦੇ ਸਾਰਿਆਂ ਦੇ ਬਿਆਨ ਲਏ ਗਏ ਅਤੇ ਪ੍ਰੂਫ ਇਕੱਠੇ ਕੀਤੇ ਗਏ ਅਤੇ ਕੋਰਟ ਦੇ ਵਿੱਚ ਇਸ ਸਹੁਰੇ ਨੂੰ ਦੋਸ਼ੀ ਠਹਿਰਾਇਆ ਗਿਆ, ਜਿਸ ਤੋਂ ਬਾਅਦ ਇਸ ਨੂੰ ਪੰਦਰਾਂ ਸਾਲ ਦੀ ਸਜ਼ਾ ਹੋਈ, ਉਹ ਵੀ ਗੈਰ ਜ਼ਮਾਨਤੀ।